ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਤ ਤੁਸੀਂ ਤੇ ਸੂਬੇ ਪੱਧਰ ਦੇ ਵਿੱਚ ਹੀ ਪੰਜਾਬ ਪੁਲਿਸ ਵੱਲੋਂ ਬਿੱਡੀ ਮੁਹਿੰਮ ਸੰਪਰਕ ਦੇ ਤਹਿਤ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਨਾ ਤੋਂ رائے ਲਈ ਜਾ ਰਹੀ ਹੈ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ ਤੇ ਇਸੇ ਦੇ ਦਰਮਿਆਨੀ ਬਠਿੰਡਾ ਦੇ ਵਿੱਚ ਦਾਦੀ ਪੋਤੀ ਪਾਰਕ ਦੇ ਵਿੱਚ ਲੋਕਾਂ ਦੇ ਨਾਲ ਡੀ ਆਈ ਜੀ ਐਚ ਐਸ ਭੁੱਲ ਇਸ ਦੇ ਨਾਲ ਹੀ ਐਸ ਐਸ ਪੀ ਅਮਨਿਤ ਕੌਂਡਲ ਤੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦੇ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੌਥੀ ਦੱਸੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਦਾ ਵੀ ਕਹਿਣਾ ਹੈ ਕਿ ਕ੍ਰਾਈਮ ਨੂੰ ਰੋਕਣ ਦੇ ਲਈ ਸ਼ਹਿਰ ਦੇ ਵਿੱਚ ਵਕ ਵਕ ਥਾਵਾਂ ਤੇ ਕੈਮਰੇ ਲਗਾਏ ਜਾ ਰਹੇ ਨੇ ਤੇ ਸ਼ਹਿਰ ਦੇ ਵਿੱਚ ਜੋ ਈ ਰਿਕਸ਼ਾ ਵਾਹਨ ਰਹੇ ਨੇ ਜਿਸ ਨਾਲ ਲੋਕਾਂ ਨੂੰ ਕਾफी ਸਮੱਸਿਆ ਆ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਘਟਾਉਣ ਦੇ ਲਈ ਵੀ ਪ੍ਰਬੰਧ ਕੀਤੇ ਜਾ ਰਹੇ ਨੇ ਇਸੇ ਮੌਕੇ ਦੱਸਦੀ ਹੈ ਕਿ ਡੀਆਈਜੀ ਜਿਨ੍ਹਾਂ ਵੱਲੋਂ ਲੋਕਾਂ ਦਿ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਸੁਣੀਆਂ ਗਈਆਂ ਨੇ ਉਹਨਾਂ ਦਾ ਹੱਲ ਵੀ ਕੀਤਾ ਜਾਵੇਗਾ ਤੇ ਲੋਕਾਂ ਤੋਂ ਸਹਿਯੋਗ ਵੀ ਮੰਗਿਆ ਗਿਆ ਤਾਂ ਕਿ ਜਿਹੜਾ ਸ਼ਹਿਰ ਹੈ ਉਸ ਵਿੱਚ अपराध ਨੂੰ ਘਟਾਇਆ ਜਾ ਸਕੇ ਤੇ ਇਸ ਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਵੀ ਮੰਗ ਕੀਤੀ ਗਈ ਹੈ ਤਾਂ ਸੰਪਰਕ ਪ੍ਰੋਗਰਾਮ ਦੇ ਤਹਿਤ ਇੱਥੇ ਇੱਕ ਪਬਲਿਕ ਪੁਲਿਸ ਮੀਟਿੰਗ ਦਾ ਆਯੋਜਨ ਹੋਇਆ ਜਿਸ ਦੌਰਾਨ ਕੀ ਪੁਲਿਸ ਵਿਧਾਲਾ ਅਧਿਕਾਰੀ ਪਹੁੰਚੇ ਤੇ ਇਸੇ ਦਰਮਿਆਨੀ ਲੋਕਾਂ ਦੀਆਂ ਸਮੱਸਿਆਵਾਂ ਜਾਣੀਆਂ ਗਈਆਂ ਨਾਲ ਜਿਹੜਾ ਸੰਪਰਕ ਮਹਿੰਮ ਜਿਹੜਾ ਚਲਾਇਆ ਗਿਆ ਇਹਦਾ ਮੇਨ ਮਕਸਦ ਇਹ ਹੈ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣਨਾ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਇਕੱਠੇ ਬੈਠ ਕੇ ਕਿਵੇਂ ਹੱਲ ਕਰਨਾ ਕਈ ਲੋਕ ਅੱਗੇ ਆ ਕੇ ਆਪਣੀ ਮੁਸ਼ਕਲ ਦੱਸ ਨਹੀਂ ਸਕਦੇ ਜਿਵੇਂ ਅੱਜ ਤੁਹਾਡੇ ਸਾਹਮਣੇ ਸਾਰਿਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਤੇ ਉਹਨਾਂ ਦੇ ਅਸੀਂ ਬੈਠ ਕੇ ਜਿਹੜਾ ਹੱਲ ਕਰੀਏ ਤੇ ਇਸ ਮਹਮ ਦੇ ਤਹਿਤ ਅਸੀਂ ਪਿੰਡ-ਪਿੰਡ ਸ਼ਹਿਰ ਦੇ ਕੱਲੇ-ਕੱਲੇ ਮਹੱਲੇ ਦੇ ਵਿੱਚ ਜਿਹੜੀਆਂ ਅਸੀਂ ਮੀਟਿੰਗਾਂ ਕਰ ਰਹੇ ਹਾਂ ਕਿਉਂਕਿ ਅਲੱਗ-ਅਲੱਗ ਮਹੱਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਜਿਹੜੀ ਲੋਕਾਂ ਨੂੰ ਮੁਸ਼ਕਲ ਆ ਰਹੀਆਂ ਨੇ ਇਹਦੇ ਸਬੰਧ ਵਿੱਚ ਅੱਜ ਮਾਣਯੋਗ ਸਾਡੇ ਡੀਸੀ ਸਾਹਿਬ ਵੀ ਨਾਲ ਆਏ ਨੇ ਜਿਹੜੇ ਕਿ ਇਹਨਾਂ ਨਾਲ ਸੰਬੰਧਿਤ ਪੁਛ ਮੁਸ਼ਕਲਾਂ ਸਨ ਉਹ ਵੀ ਦੱਸਿਆ ਤੇ ਡੀਸੀ ਸਾਹਿਬ ਨੇ ਵੀ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਉਹਨਾਂ ਨੂੰ ਹਲਕਾਰ। ਖਾਸ ਤੌਰ ਤੇ ਲੋਕਾਂ ਨਾਲ ਜਿਹੜੀ ਗੱਲ ਕੀਤੀ ਗਈ ਹੈ ਕਿ ਲੋਕਾਂ ਨੇ ਕਿਹਾ ਹੈ ਕਿ ਸਟ੍ਰੀਟ ਕਰਾਇੰਗ ਜਿਹੜਾ ਬਹੁਤ ਹੁੰਦਾ ਹੈ ਉਹ ਕਿਸਟ ਰਜਿਸਟਰ ਨਹੀਂ ਹੁੰਦੇ। ਉਹ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਸਾਰੇ ਜਿਹੜੇ ਪਰਚੇ ਦਰਜ ਹੋਣਗੇ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਨਾਲ ਸਮਝਣ। ਜਿੱਥੇ ਪਬਲਿਕ ਦੇ ਅਧਿਕਾਰ ਨੇ ਉੱਥੇ ਪਬਲਿਕ ਦੀਆਂ ਡਿਊਟੀਆਂ ਨੇ ਉਹ ਚਾਹ ਤਰੇਕ ਮੈਟਰ ਤੇ ਨੇ ਚਾਹੇ ਸਮਾਜ ਦੇ ਵਿੱਚ ਚੰਗੇ ਕੰਮ ਕਰਨ ਲਈ ਨੇ ਸਾਡੀ ਸੋਸਾਇਟੀ ਜੋ ਵਧੀਆ ਸੁਧਾਰ ਕਰਨ ਲਈ ਨੇ ਆਪਣੇ ਕੰਮ ਕਰ ਨੂੰ ਸੋਸਾਇਟੀ ਨੂੰ ਬਿਹਤਰ ਬਣਾਉਣ ਲਈ ਪ੍ਰਸ਼ਾਸਨ ਦਾ ਜਿਹੜੇ ਲੋਕ ਸਹਿਯੋਗ ਦੇਣ ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਪਬਲਿਕ ਦੀ ਮੁਸ਼ਕਲ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਇਸ ਇਲਾਕੇ ਚ ਪੁਲਿਸ ਪੈਟਰੋਲਿੰਗ ਵੀ ਵਧਾਵਾਂਗੇ ਇਸ ਪਾਰਕ ਦੇ ਵਿੱਚ ਜਿਹੜੀਆਂ ਉਹਨਾਂ ਨੇ ਮੁਸ਼ਕਲਾਂ ਦੱਸਕੀਆਂ ਨੇ ਉਹਨਾਂ ਨੂੰ ਵੀ ਹੱਲ ਕਰਾਂਗੇ ਬਾਕੀ ਜਿਹੜਾ ਸਿਵਲ ਦਾ ਵਿੱਚ ਹੈਗਾ ਇਹ ਉਹਦੇ ਮਾਰੇ ਮੈਂ ਡੀਸਬ ਨੂੰ ਰਿਕੁਐਸਟ ਕਰਾਂਗਾ ਕਿ ਜੜੀਆਂ ਨਾਲੇ ਮੁਸ਼ਕਲਾਂ ਦੱਸਕਿਓ ਡੀਸਬ ਤੋਂ ਨਾਲ ਬਿਆਨ ਕਰ ਪੁਲਿਸ ਸਾਹਿਬ ਪੁਲਿਸ ਦੀ ਸਿਕਿਉਰਿਟੀ ਨੂੰ ਲੈ ਕੇ ਕਿ ਅਗੇ ਨਿਊ ਭਰਤੀਆਂ ਦੇ ਤਹਿਤ ਤਾਂ ਹੋਣੀ ਚਾਹੀਦੀਆਂ ਨੇ ਜਿਹੜੀਆਂ ਸੇਵਾਦਾਰਾਂ ਦੇ ਵਿੱਚ ਜੇ ਆਪਾਂ ਵੇਖ ਰਿਹਾ ਨੰਦ ਰਹੇ ਵੇਖੋ ਜੀ ਤੁਸੀਂ ਡੇਲੀ ਅਖਬਾਰਾਂ 'ਚ ਵੀ ਪੜ੍ਹਦੇ ਹੋ ਪੰਜਾਬ ਸਰਕਾਰ ਨੇ ਐਡਵਰਟਾਈਜ਼ ਵੀ ਕੀਤਾ ਹੋਇਆ ਪਰਸੋਂ ਹੀ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਚੰਡੀਗੜ੍ਹ ਜਿਹੜੇ ਅਪੁਆਇੰਟਮੈਂਟ ਲੈਟਰ ਦਿੱਤੇ ਆ ਸਾਡੇ ਨਵੇਂ ਭਰਤੀ ਹੋਏ ਮਲਾਜਮਾਂ ਨੂੰ ਇਸ ਤਰ੍ਹਾਂ ਟਾਈਮ ਟੂ ਟਾਈਮ ਜਿਹੜੀ ਇਹ ਰਿਕਰੂਟਮੈਂਟ ਹੁੰਦੀ ਰਹਿੰਦੀ ਹੈ ਬੰਦੇ ਰਿਟਾਇਰ ਵੀ ਹੁੰਦੇ ਰਹਿੰਦੇ ਨੇ ਸੋ ਹੋਰ ਨਵੀਂ ਜਿਹੜੀ ਰਿਕਰੂਟਮੈਂਟ ਸਾਡੀ ਹੋ ਰਹੀ ਹੈ ਬਹੁਤ ਹੀ ਜਲਦੀ ਤੇ ਜਿਹੜੀ ਵੀ ਸਾਡੀ ਕਮੀ ਪੇਸ਼ੀ ਹੈ ਵੀ ਉਹ ਦੂਰ ਹੋਏਗੀ ਸਟਰੀਟ ਕੈਮ ਨੂੰ ਲਾ ਕੇ ਸੀਸੀਟੀਵੀ ਤੇ ਹੋਰ ਇਸ ਤਰੀਕੇ ਦੇ ਨਾਲ ਹੀ ਕੋਈ ਚਦਗੀ ਸਾਡੇ ਕੋਲ ਇਹਦੇ ਬਾਰੇ ਬਹੁਤ ਚਦਗੀ ਹੈ ਜੀ ਸਾਡੇ ਅਲੱਗ-ਅਲੱਗ ਥਾਵਾਂ ਤੇ ਜਿਹੜੇ ਕੈਮਰੇ ਲੱਗੇ ਨੇ ਡੀਸੀ ਸਾਹਿਬ ਨੇ ਤੇ ਐਸਐਸਪੀ ਸਾਹਿਬ ਨੇ ਆਪਸ ਵਿੱਚ ਮੀਟਿੰਗ ਕਰਕੇ ਇਨਾਂ ਨੂੰ 1 ਕਰੋੜ ਰੁਪਈਆ ਵੀ ਦਿੱਤਾ ਗਿਆ ਹੈ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿੱਥੇ ਕੈਮਰੇ ਲਾਉਣੇ ਨੇ ਏਰੀਆ ਆਈਡੈਂਟੀਫਾਈ ਕੀਤੇ ਗਏ ਨੇ ਕਿ ਕਿੱਥੇ ਕਿਹੜੇ ਏਰੀਆ 'ਚ ਕ੍ਰਾਈਮ ਹੁੰਦਾ ਉਹ ਜਿੱਥੇ ਕੈਮਰੇ ਲੱਗੇ ਨੇ ਉਹਨਾਂ ਨੂੰ ਵੀ ਅਸੀਂ ਚੈੱਕ ਕਰ ਰਹੇ ਹਾਂ ਚਾਲੂ ਹਾਲਤ ਜਨੇਕ ਨਹੀਂ ਜਿਹੜੇ ਨਹੀਂ ਉਹਨਾਂ ਨੂੰ ਚਾਲੂ ਕਰਾਵਾਂਗੇ ਜਿੱਥੇ ਨਵਿਆਂ ਦੀ ਜ਼ਰੂਰਤ ਹੈ ਉੱਥੇ ਐਸਐਸਪੀ ਸਾਹਿਬ ਨੇ ਆਪਣਾ ਏਰੀਆ ਆਈਡੈਂਟੀਫਾਈ ਕੀਤਾ ਔਰ ਡੀਸੀ ਸਾਹਿਬ ਨੇ ਕਰੋੜ ਰੁਪਈਆ ਦੇਣ ਦਾ ਜਿਹੜਾ ਬੜੀ ਜਲਦੀ ਸਾਨੂੰ ਦਵਾਰੇ ਨੇ ਉਹ ਅਸੀਂ ਉਹਨਾਂ ਨੂੰ ਹੋਰ ਕੈਮਰੇ ਲੈ ਕੇ ਲਾਵਾਂਗੇ ਜਿਸ ਤਰੀਕੇ ਕੁਝ ਸੈਂਸਿਟਿਵ ਇਲਾਕੇ ਨੇ ਜਿੱਦਾਂ ਜ ਬਿੰਦਲਾ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਡਰੱਗ ਹੈ ਔਰ ਇਸ ਤਰੀਕੇ ਨਾਲ ਪਰੇਸ਼ਾਨੀਆਂ ਨੇ ਉੱਥੇ ਤੱਕ ਦੇਖੋ ਜੀ ਮੈਂ ਇਹੋ ਗੱਲ ਕਹੀ ਹੈ ਵੀ ਅਸੀਂ ਕੋਈ ਮਹੱਲਾ ਕੋਈ ਪਿੰਡ ਛੱਡਿਆ ਨਹੀਂ ਜਿੱਥੇ ਕਿ ਸਾਡੀ ਪਹੁੰਚ ਨਾ ਹੋਈ ਅਸੀਂ ਹਰੇਕ ਪਿੰਡ ਦੇ ਵਿੱਚ ਜਿਹੜੀਆਂ ਬीडीसी ਕਮੇਟੀਆਂ ਬਣਾਈਆਂ ਨੇ ਉਹ ਵੀ ਪਹਿਲਾਂ ਲੋਕਾਂ ਨੂੰ ਗਾਈਡ ਕਰ ਰਹੀਆਂ ਨੇ ਹੁਣ ਸਾਡੇ ਸੀਨੀਅਰ ਅਫਸਰ ਜਾ ਕੇ ਹੀ ਸਾਰਿਆਂ ਨੂੰ ਗਾਈਡ ਕਰ ਰਹੇ ਨੇ ਤਾਂ ਕਿ ਜਿਹੜਾ ਆਪਾਂ ਨਸ਼ੇ ਦੇ ਉੱਤੇ ਕੰਟਰੋਲ ਕਰ ਸਕੀਏ ਇਹ ਸਾਰੇ ਲੋਕ ਜਿਹੜੇ ਇਹਦੇ ਵਿੱਚ ਰੇੜੀਆਂ ਦਾ ਕੰਮ ਕਰ ਰਹੇ ਹੈ ਅੱਜ ਦੇ ਨਹੀਂ ਹੈ ਕਿ ਇਹ ਬਹੁਤ ਪੁਰਾਣੇ ਹੈ ਤੇ ਰੋਜ਼ਗਾਰ ਦੀ ਇਹਦੇ ਨਾਲ ਜੁੜਿਆ ਹੈ ਤੇ ਆਪਾਂ ਪਹਿਲਾਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੁਰਾਣੇ ਇਸ ਤਰੀਕੇ ਦੇ ਰੇੜੇ ਰੇੜੀਆਂ ਨੇ ਉਹਨਾਂ ਨੂੰ ਇੱਕ ਵਾਰ ਪ੍ਰੋਪਰ ਸਰਵੇ ਕਰਵਾ ਲਿਆ ਜਾਏ ਤੇ ਸਰਵੇ ਤੋਂ ਬਾਅਦ ਉਹਨਾਂ ਦੀ ਇੱਕ ਨੰਬਰਿੰਗ ਹੋ ਜਾਵੇ ਤਾਂ ਸਾਨੂੰ ਪਤਾ ਲੱਗ ਜਾਵੇ ਕਿੰਨੇ ਹੈ ਇਕ ਸਟਰੀਟ ਵੈਂਡਰ ਪਾਲਿਸੀ ਹੈਗੀ ਹੈ ਪਾਰਤ ਸਰਕਾਰ ਦੀ ਉਹਦੇ ਅਧੀਨ ਆਪਾਂ ਲੋਕੇਸ਼ਨਸ ਆਈਡੈਂਟੀਫਾਈ ਕਰਾਂਗੇ ਕਿ ਕਿਥੇ ਕਿਥੇ ਆਪਾਂ ਨੂੰ ਇਹ ਸਟਰੀਟ ਵੈਂਡਰਸ ਨੂੰ ਸ਼ਿਫਟ ਕਰਨਾ ਚਾਹੀਦਾ ਤਾਂ ਜੋ ਉਹਨਾਂ ਦੇ ਰੋਜ਼ਗਾਰ ਤੇ ਵੀ ਅਸਰ ਨਾ ਪਵੇ ਤੇ ਨਾਲ ਹੀ ਸ਼ਹਿਰ ਵੀ ਜਿਹੜਾ ਕੰਜੈਸ਼ਨ ਹੋ ਰਿਹਾ ਹੈ ਰੇਡੀਆਂ ਕਰਕੇ ਉਹ ਵੀ ਡੀਕੰਜੈਸਟ ਹੋ ਜਾਵੇ ਇਹਦੇ ਵਾਸਤੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਦੇਣਾ ਤੇ ਆਪਾਂ ਜਲਦੀ ਇਹਦਾ ਜਿਹੜਾ ਸਰਵੇ ਹੈ ਉਹ ਸ਼ੁਰੂ ਕਰਾਂਗੇ ਜੀ ਸਾਹਿਬ ਜਿਵੇਂ ਆਟੋ ਰਿਕਸਾ ਦੀ ਕਿਰਕਸਾ मैं आप मैं पहला भी कहा कि मैं जरा पिछले साल दो साल पहला आपा कोशिश भी की थी आप इनफैक्ट एक क्यू आर कोड बेस सिस्टम भी बनाया सी का कई सारे हज़ार दो हज़ार ऑटो रिक्शा जो है आपकी रजिस्ट्रेशन भी कराई सी पर उस तो बाद जो है कित अधूरा रह गया हूँ उन्होंने आप दोबारा चालू करा के एक बार सारे आइडेंटिफाई कर लिए कि किन्ने पुराने हैं और किन्ने हैं जिन्हें के बेसिकली कंडेम होने वाले ने ਇਕ ਈ ਰਿਕਸ਼ਾ ਦੇ ਵਾਸਤੇ ਇੱਕ ਜਿਹੜੇ ਕੁਝ ਸਬਸਿਡੀ ਦੀ ਸਕੀਮਸ ਵੀ ਨੇ ਤੇ ਉਹਦੇ ਨਾਲ ਇਹਨਾਂ ਦਾ ਟਾਈਪ ਕਰਾ ਕੇ ਜੇ ਕਾਰਪੋਰੇਸ਼ਨ ਨੂੰ ਵੀ ਕੋਈ ਥੋੜਾ ਜਿਹਾ ਇਹਨਾਂ ਨੂੰ ਇਨਸੈਂਟਿਵ ਦੇਣਾ ਪਏ 10000 15000 ਰੁਪਿਆ ਪਰ ਆਟੋ ਦੇਣ ਸਤਾਂਗੇ ਉਹ ਸ਼ਿਫਟ ਹੋ ਜਾਵੇ ਪੁਰਾਣੇ ਵਾਲੇ ਆਟੋਸ ਨੂੰ ਆਪਾਂ ਜਿਹੜਾ ਹੈਗਾ ਖਤਮ ਕਰਕੇ ਉਸ ਦੀ ਥਾਂ ਤੇ ਜਿਹੜਾ ਹੈਗਾ ਈ ਰਿਕਸ਼ਾ ਵੱਲ ਹੀ ਚਲੇ ਜਾਈਏ ਕਿਉਂਕਿ ਪ੍ਰਦੂਸ਼ਣ ਵੀ ਵੱਧਦਾ ਹੈ ਜਿਹੜਾ ਪੁਰਾਣਾ ਹੈ पंद्रह साल वीस साल पुराने ऑटो जोड़े है जिले में चल रहे हैं तो एक बार आप जरूर कोशिश करा एक बार हेल्प जाए कि जो हूँ भी कई सारे ऑटो जो कंडम हो जाते हैं वह बठिडा पहुँच जाते हैं वो पहला आपका नंबर तक कटा कट कटो घट कट, कट अपने पास होए कि ये वाला ऑटो जरा ये पुराना वाला ऑटो है ए, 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 तो ये इस बाद वाला कोई नवा एड नहीं होएगा ਉਦੇ ਵਾਸਤੇ ਵੀ ਆਪਾਂ ਜਲਦੀ ਜੜਾ ਹੈਗਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਨਾਲ ਮੈਂ ਮੈਟਰ ਟੇਕ ਅਪ ਕਰਕੇ ਇਹਨੂੰ ਵੀ ਆਪਾਂ ਮਹੀਨੇ ਇੱਕ ਵਿੱਚ ਜੜਾਏਗਾ ਇਹਦੀ ਕਾਰਵਾਈ ਸ਼ੁਰੂ ਕਰਾਂਗੇ ਉਹਨੇ ਲਾਈ ਹੈ ਹਾਈਵੇ ਤੇ ਨਾ ਰੇਲਿੰਗ ਲੱਗੀ ਹੋਈ ਹੈ ਨਰੀਆ ਚੌਕ ਤੋਂ ਲੈ ਕੇ ਰਾਮਪਰਾਪ ਤੱਕ ਕਾਫੀ ਰੇਲਿੰਗਾਂ ਜਿਹੜੀ ਕਿ ਛੇੜੀਆਂ ਵੱਲੋਂ ਪੱਤੀ ਇਹ ਜਿਹੜਾ ਠੀਕਾ ਇਹਦਾ ਨਵਾਂ ਟੈਂਡਰ ਹੋ ਗਿਆ ਹੈ ਤੇ ਮੇਨਟੇਨੈਂਸ ਦੇ ਵਾਸਤੇ ਤੇ ਉਹਨਾਂ ਨੂੰ ਵਰਕ ਅਲਾਟਮੈਂਟ ਵੀ ਹੋ ਗਿਆ ਹੁਣ ਜਲਦੀ ਜਲਦੀ ਉਹ ਸਾਰਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ ਜਿੱਥੇ ਤੱਕ ਇਹ ਪਾਰਕਾਂ ਵੀ ਜੁੱਲੇ ਚੋਰੀ ਵਗੈਰਾ ਮੈਂ ਹੁਣੇ ਹੀ ਕਿਹਾ ਕਿ ਆਪਾਂ ਸੀਸੀਟੀਵੀ ਕੈਮਰਾ ਦੇ ਨਾਲ ਜਿਹੜਾ ਹੈਗਾ ਇਹ ਸਾਰੇ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਇਸ ਤਰੀਕੇ ਦੇ ਕ੍ਰਾਈਮ ਪੇ ਜਿਹੜਾ ਹੈਗਾ ਉਹ ਕਾਬੂ ਪਾਇਆ ਜਾ ਸਕੇ ਇੱਕ ਵੱਡੀ ਗੱਲ ਹੋਇਆ ਕਿ ਜਿਹੜੇ ਆਟੋ ਨੇ ਈ ਰਿਕਸ਼ਾ ਚਲਾਰੇ ਨੇ ਇਹ ਰੈਂਟ ਤੇ ਲੈ ਕੇ ਆ ਰਹੇ ਨੇ ਔਰ ਇੱਕੋ ਹੀ ਬੰਦਾ 50-50 ਟੋਰਿਖਾ ਨੇ ਇੱਕੋ ਹੀ ਦਾ

ਦੇਖੇ ਆਪਾਂ ਕੋਸ਼ਿਸ਼ ਪਹਿਲਾਂ ਜਿਹੜੇ ਇਸ ਤਰੀਕੇ ਦੇ ਇਨਸੀਡੈਂਟਸ ਹੋਏ ਸੀਗੇ ਤਾਂ ਉਹਦੇ ਵਿੱਚ ਕੁਝ ਆਪਣੇ ਸ਼ਹਿਰ ਵਿੱਚ ਡਾਰਕ ਸਪots ਹੈਗੇ ਜਿੱਥੇ ਕੈਮਰੇ ਨਹੀਂ ਹੈ ਤੇ ਆਮ ਤੌਰ ਤੇ ਉਹਨਾਂ ਸਪots ਤੇ ਜਿਹੜੇ ਹੈਗੇ ਇਸ ਤਰੀਕੇ ਦਾ ਕ੍ਰਾਈਮ ਹੁੰਦਾ ਹੈ ਤਾਂ ਉਹ ਐਸਐਸਪੀ ਮੈਡਮ ਨੇ ਜਿਹੜਾ ਹੈਗਾ ਉਹਨਾਂ ਦੇ ਨਾਲ ਇੱਕ ਵਾਰ ਮੀਟਿੰਗ ਕਰਕੇ ਆਪਾਂ ਸਾਰਾ ਰਿਵਿਊ ਕੀਤਾ ਸੀ ਤੇ 150 130 ਕੈਮਰਾ ਜਿਹੜਾ ਹੈਗਾ ਉਹਨਾਂ ਨੇ ਲੋਕੇਸ਼ਨਸ ਆਈਡੈਂਟੀਫਾਈ ਕੀਤੀ ਸੀ ਕਿ ਇਹ ਨਾਲ ਲੋਕੇਸ਼ਨਸ ਤੇ ਸਾਨੂੰ ਕੈਮਰਾ ਕੈਮਰਿਆਂ ਦੀ ਲੋੜ ਹੈਗੀ ਆ ਤੇ ਉਹਦੇ ਵਾਸਤੇ ਆਪਾਂ ਸਪੈਸ਼ਲਾਈਜ਼ਡ ਜਿਹੜਾ ਹੈਗਾ ਹਾਈ ਕੁਆਲਿਟੀ ਕੈਮਰਾਸ ਉਹ ਪ੍ਰੋਕੂਅਰ ਕਰਕੇ ਉਹਨਾਂ ਸਾਹਮਣੇ ਲਾਵਾਂਗੇ ਪਰ ਨਾਲ ਹੀ ਜਿਵੇਂ ਮੈਂ ਕਿਹਾ ਕਿ ਆਪਾਂ ਜਿਹੜੇ ਇੰਡਸਟਰੀ ਹੈ ਜਿਹੜੇ ਆਪਣੇ ਵੀਡਿਓਸ ਹੈਗੇ ਇਹਨਾਂ ਦੇ ਨਾਲ ਵੀ ਜਿਹੜਾ ਹੈਗਾ ਮੀਟਿੰਗ ਕਰ ਰਹੇ ਆ ਤਾਂ ਜੋ ਇਹਨਾਂ ਨੇ ਮੋਸਟਲੀ ਹਰ ਇੱਕ ਦੁਕਾਨਦਾਰ ਨੇ ਪਾਇਰ ਆਪਣਾ ਇੱਕ ਕੈਮਰਾ ਲਾਇਆ ਹੋਇਆ ਹੈ ਤੇ ਉਹਨਾਂ ਨੂੰ ਵੀ ਆਪਾਂ ਇਹ ਕਹਿ ਰਹੇ ਆ ਕਿ ਜੀ ਤੁਸੀਂ ਆਪਣੇ ਕੈਮਰਾ ਨੂੰ ਆਈਪੀ ਵਿੱਚ ਕਨਵਰਟ ਕਰ ਲਓ ਤੇ ਆਹ ਚ 3-4000 ਰੁਪਏ ਦਾ ਖਰਚਾ ਹੁੰਦਾ ਮੋਸਟਲੀ ਕਈ ਅਲੱਗ-ਕਈਆਂ ਦੇ ਕੋਲ ਤਾਂ ਹੋਏਗਾ ਵੀ ਆਈਪੀ ਵਾਲਾ ਹੀ ਕਿਸੇ ਇੱਕ ਦੇ ਕੋਲ ਨਹੀਂ ਹੋਏਗਾ ਤਾਂ ਉਹ ਵਾਲਾ ਵੀ ਆਈਪੀ ਵਾਲਾ ਕੈਮਰਾ ਲਾ ਲੈਣ ਤਾਂ ਆਪਾਂ ਇੱਕ ਸੈਂਟਰਲਾਈਜ਼ਡ ਕੰਟਰੋਲ ਰੂਮ ਬਣਾਵਾਂਗੇ ਜਿੱਥੇ ਸਾਰੇ ਜਿਹੜਾ ਹੈਗਾ ਰੀਅਲ ਟਾਈਮ ਮੋਨਿਟਰਿੰਗ ਹੋਏਗੀ ਉਹਦੇ ਨਾਲ ਜਿਹੜਾ ਹੈਗਾ ਕਾਫੀ ਕੰਮ देखियो हालत अज का जो एजेंडा है वो स्पेसिफिकली सिर्फ सिक्योरिटी के इशूज़ के संबंध में ही है तो ये यही सी स टीवी कैमराज के न कवर कर देखिए जोड़े कैमरे ने मैं पहला भी कहा कि जे आप आई पी बेस्ड कैमराज यूज़ करा तो फिर आसानी हो जाती है तो रियल टाइम मोनीटरिंग हो पाएगी जे आप पहला जो कई सारे कैमरे ने वो नॉन आई पी कैमराज है ਤੇ ਉਹਦੇ ਵਿੱਚ ਜੇ ਕੋਈ کہیں پہ ਵੀ ਥੋੜਾ ਜਿਹਾ ਵੀ ਕੱਟ ਲੱਗ ਜਾਂਦਾ ਏਸੀ ਕਰਕੇ ਮੈਂ ਕਿਹਾ ਕਿ ਜੇ ਕੋਈ ਦੁਕਾਨਦਾਰ ਹੈ ਉਹਦਾ ਆਪਣਾ ਇੰਟਰਨੈਟ ਕਨੈਕਟੀਵਿਟੀ ਹੈ ਉਹਦਾ ਕੈਮਰਾ ਲੱਗਿਆ ਹੋਇਆ ਹੈ ਤਾਂ ਆਈਪੀ ਬੇਸਿਸ ਤੇ ਆਪਾਂ ਉਹਦੀ ਰੀਅਲ ਟਾਈਮ ਮੋਨਿਟਰਿੰਗ ਕਰ ਸਕਦੇ ਹਾਂ ਜਿਹੜਾ ਆਪਾਂ ਲਾਉਂਦੇ ਆ ਉਹਦੇ ਵਿੱਚ ਕਿਤੇ ਤਾਰ ਵਿੱਚ ਵੀ ਕੱਟ ਆ ਗਿਆ ਤਾਂ ਉਹ ਸਾਰਾ ਜਿਹੜਾ ਸਿਸਟਮ ਹੈ ਉਹ ਬੈਠ ਜਾਂਦਾ ਹੈ ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਜਿਹੜਾ ਪ੍ਰਾਈਵੇਟ ਲੋਕ ਹੈ ਕਰ ਹੈ ਬਾਕੀ ਸਾਰੇ ਉਹਨਾਂ ਦਾ ਵੀ ਸਹਿਯੋਗ ਲਈਏ ਉਹੀ ਅੱਜ ਦਾ ਜਿਹੜਾ ਮੀਟਿੰਗ ਸੀ ਉਹਦੇ ਵਿੱਚ ਵੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਵੀ ਕੀਤੀ ਸੀ ਕਿ ਤੁਸੀਂ ਵੀ ਆਪਣਾ ਜ ਆਈਪੀ ਐਡਰੈਸ ਦੇ ਬੇਸਿਸ ਤੇ ਸਾਡੇ ਨਾਲ ਸ਼ੇਅਰ ਕਰ ਲਓ ਆਪਾਂ ਉਹਦੀ ਜੀ ਰੀਅਲ ਟਾਈਮ ਮੋਨਿਟਰਿੰਗ ਕਰਾਂਗੇ